ਸਾਡੀ ਬਾਬਾ ਜੀ ਨੂੰ ਉਥੋਂ ਰਵਾਈ ਤੋਂ ਸੀ ਉਹ ਤੋਂ ਅੰਟਰਨੈਸ਼ਨਲ ਸਿਟੀ ਸੀ ਅੰਟਰਨੈਸ਼ਨਲ ਸਿਟੀ ਤੋਂ ਵਾਪਸ ਵੀ ਕਰਾਈ ਕਿਸ ਬੇਸ ਤੇ ਉੱਥੇ ਗਏ ਸੀ ਜੀ ਐਂਡ ਕਿਸ ਬੇਸ ਤੇ ਗਏ ਸੀ ਉੱਥੇ ਗਿਆ ਸੀ ਉੱਥੇ ਵੀ ਕੰਮ ਕਰਨ ਵਾਸਤੇ ਟੂਰਿਸਟ ਵੀ ਜੇ ਗਏ ਜਾਂ ਦੂਜੇ ਦੂਜੇ ਕੋਈ ਵੀ ਜਗਾ ਵਰਕ ਤੇ ਗਏ ਹਾਂਜੀ ਹਾਂਜੀ ਕੰਪਨੀ ਨੇ ਕਿਸ ਨੇ ਬੁਲਾਇਆ ਕੰਪਨੀ ਨੇ ਸੀ ਟਰਾਂਸਕਾਟ ਕੰਪਨੀ ਹੈ ਉੱਥੇ ਕੀ ਹਾਲਾਤ ਸੀ ਜਲਦੋਂ ਰੱਖਿਆ ਗਿਆ ਕਿੰਨੇ ਦਿਨਾਂ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਔਰ ਹੋਣ ਆਈ 6 ਤਕੂ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪੈ ਗਿਆ ਸੀ 200 ਲਾਸੀ ਉੱਥੇ ਮੌਕੇ ਤੇ ਉੱਥੇ ਬਹੁਤ ਗੰਦੇ ਲਾਸੀ ਜਿਹਾ ਕੋਈ ਤੁਹਾਡੇ ਦੇ ਉੱਥੇ ਪਰਚਾ ਵੀ ਹੋ ਗਿਆ ਸੀ ਪਰਚਾ ਹੀ ਹੋਇਆ ਵੀ ਜਿਹੜਾ ਕੇਸ ਚੱਲ ਪਿਆ ਅਚਾਰਾ ਪਰਚਾ ਹੈ ਉਹਨਾਂ ਨੇ ਇਹਦਾਂ ਉੱਥੇ ਰਸਤੇ ਰੱਖੇ ਗਿਆ ਐਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕੇਸ ਦੇ ਵਿੱਚ ਪਾਤਾ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਹ ਟ੍ਰਾਸ ਕਰ ਦਿੱ ਗਿਆ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਇਹ ਅਸੀਂ ਹੱਲ ਕਰਾਂਗੇ ਵੀ ਤੁਸੀਂ ਕੋਈ ਨੀ ਕਰਨਾ ਪਰ ਉਹ ਬਾਅਦ ਚ ਉਹਨਾਂ ਨੇ ਕੋਈ ਹਾਲ ਫੁੱਲ ਨਹੀਂ ਕੀਤਾ ਬਾਅਦ ਮੈਨੂੰ ਕਹਿੰਦੇ ਵੀ ਤੁਹਾਡਾ ਐਦਾ ਐਦਾ ਪ੍ਰੋਬਲਮ ਹੈ ਤੁਸੀਂ ਆਪ ਹੀ ਕਰ ਲਓ ਕੰਪਨੀ ਦੀ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਹੀ ਕੰਪਨੀ ਨੇ ਨਹੀਂ ਦਿੱਤਾ ਪਾਉ ਆਹ ਕੀ ਸੀ ਉੱਥੋਂ ਦੇ ਹਾਲਾਤ ਤਾਂ ਬਹੁਤ ਮਾੜੇ ਸੀ ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੁਕ ਕਰ ਰਹੇ ਆ ਉਹਨਾਂ ਕੋਈ ਫੁੱਲ ਦੇ ਚੁਣੇ ਉਹਨਾਂ ਨੂੰ ਤਾਂ ਇਹੀ ਗਾਵਾ ਜਾਣ ਜਾਣ ਦੀ ਲੋੜ ਹੀ ਨਹੀਂ ਯਾਰ ਉੱਥੇ ਉੱਧਰ ਤੇ ਬੱਸ ਖੱਜਲ ਖਵਾਰੀ ਹੈ। ਬਾਬਾ ਜੀ ਨੇ ਕਿਵੇਂ ਤੁਹਾਡਾ ਦਾਤਾ ਮੈਨੂੰ ਡਿਪਰਵਾਦਾ ਤੁਹਾਡਾ। ਬਾਬਾ ਜੀ ਨੇ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਬਾਬਾ ਜੀ ਨੂੰ ਜਾਓ ਵੀ ਇਹ ਦੇ ਦਾ ਕਰ ਦੇਣਗੇ। ਪਰ ਉਹਨਾਂ ਨੇ ਕਿ ਇਹਨਾਂ ਨੇ ਜ਼ਮਾਰੀ ਕੀ ਨਹੀਂ ਕੀਤਾ ਹੈਗਾ। ਦੋ ਤਿੰਨ ਵਾਰੀ ਕਿਹਾ ਹੀ ਮੈਂ। ਹੁਣ ਬਾਤ ਵਾਪਸ ਪਰਤੇ ਹੋ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਹੋਂਠੀ ਸਹੀ ਮਹਿਸੂਸ ਕਰ ਰਹੇ ਹਾਂ ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ। ਅਸੀਂ ਤਾਂ ਇਹ ਕਮਾਂਗੇ ਜੀ ਜਿਹੜੇ ਬੰਦੇ ਉੱਥੇ ਜਾਂਦੇ ਕੰਮ ਕਰਨ ਜਾਂਦੇ ਹੋ ਐਦਾਂ ਫਸ ਜਾਂਦੇ ਉਹਨਾਂ ਦਾ ਬਹੁਤ ਬੰਦਾ ਹਾਲਾ ਘਰ ਦੀ ਬਰਬਾਦੀ ਆ ਬੰਦੇ ਦੀ ਬਰਬਾਦੀ ਆ ਹੁਣ ਇਹਦੀਆਂ ਦੋ ਢੀਆਂ ਇੱਕ ਮੁੰਡਾ ਇਹ ਹਾਲ ਸੀ ਜਦੋਂ ਮੰਨ ਲਓ ਕਿ ਐਡਵੈਸਿਟ ਫਸੇ ਹੋਏ ਸੀ ਜਦੋਂ ਫਸੇ ਸੀ ਉਦੋਂ ਅਸੀਂ ਇਹਨਾਂ ਕਰਜ਼ਾ ਲੈ ਕੇ ਮੁੰਡੇ ਕੋ ਬੈਂਕ ਚੋਂ ਕਰਜ਼ਾ ਲੈ ਕੇ ਭੇਜਿਆ ਇਹਨੂੰ ਵਾਪਸੀ ਕਰਾਉਣੀ ਵੀ ਵਾਪਸੀ ਕਰਾਉਣੀ ਤੇ ਪੈਸੇ ਖਾਂਗਾ ਕਿੰਨੀ ਆ ਰਹੀ ਭੇਜਿਆ ਫੇਰ ਦੋ ਵਾਰੀ ਅਸੀਂ ਟਿਕ ਟਕਰਾ ਕੇ ਭੇਜੀ ਆਊਟ ਪਾਸ ਕਰਦੇ ਪੈਸੇ ਵੱਡ 15000 ਰੁਪਏ ਪੈ ਜਾਣ। ਜਿਹੜੀ ਪੇਮੈਂਟ ਲਈ ਉਹ ਕਿਨੇ ਲਈਏ ਤੁਹਾਡੇ ਕੋਲ? ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸਗਾ ਜੀ। ਅਛਾ ਨੇ ਕਿਹਾ ਇਹ ਕਿ ਮੈਂ ਵਾਪਸੀ ਕਰਾਉਂਗਾ। ਮੈਂ ਵਾਪਸੀ ਕਰਾਉਂਗਾ। ਕਹਿੰਦਾ ਜੀ ਮੈਂ ਕੇਸ ਕੀਤਾ ਆਪ ਇੰਡੀਆ ਆ ਗਿਆ। ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਇਥੋਂ ਕਹਿੰਦਾ ਜਾ ਕੇ ਉੱਥੇ ਕਰਾਉਂਗਾ। ਫਿਰ ਕਹਿੰਦਾ ਜੀ ਜਿਹੜਾ ਵਕੀਲ ਆ ਵਕੀਲ ਦੇ ਵਕੀਲ ਦੇ ਸੱਟਾ ਸੱਟਾ ਲੱਗ ਗਿਆ ਹੁਣ ਕੰਮ ਨਹੀਂ ਕਰ ਸਕਦਾ ਉਹ ਜੋ ਐਵੇਂ ਆ ਡਾਲਾ ਕਰਦਾ ਰਿਹਾ ਫੇਰ ਫੇਰ ਇਹਨੂੰ ਕੋਲ ਸੱਦ ਲਿਆ ਉਹਨੇ ਕੋਲ ਸੱਦ ਕੇ 2 ਮਹੀਨੇ ਰੱਖ ਕੇ ਕਰਾਇਆ ਪੂਰਾ ਪੂਰਾ ਤੇਰੇ ਪੈਸੇ ਪੂਰੇ ਹੋ ਗਏ ਨਹੀਂ ਜਦੋਂ ਤੂੰ ਵੀ ਕੰਪਨੀ ਚ ਭੇਜਿਆ ਇਹਨੂੰ ਕੰਮ ਵੇਸ ਭੇਜਾਈ ਜਾਂ ਇਹਨੂੰ ਨਹੀਂ ਕੰਮ ਉਹਨੇ ਕੰਮ ਵਾਸਤੇ ਭੇਜਿਆ ਸੀ ਅੱਛਾ ਤੇ ਇੱਕ ਵਾਰੀ ਆਇਆ ਵੀ ਸੀ ਫੇਰ ਦੁਬਾਰਾ ਗਿਆ ਮੁੜ ਕੇ ਅੱਛਾ ਉਦੋਂ ਬਾਅਦ ਫੇਰ ਇਹ ਹਾਲਾਤ ਬਣੇ ਕਿੰਨੇ ਸਿਰ ਖਰਾਬ ਹੋਇਆ ਉੱਥੇ ਉਹ ਤੁਹਾਡਾ ਲड़का ਉਦੋਂ ਸਮਝ ਲਾ ਵੀ 2 2.5 ਸਾਲ ਹੀ ਇਹ ਵੇਦੇ ਤੁਰੇ ਫਿਰਦੇ ਕੰਮ ਕਿਤੇ ਘਰੇ ਹੋਈ ਪੈਸੇ ਦਿੰਦੇ ਉਥੇ ਕਾਰਾ ਕੰਮ ਕਰਦੇ ਹੀਏ ਉਥੇ ਕੰਪਨੀਤੀ ਸੀ ਸੀ ਉਹਦਾ ਸੀ ਉਥੇ ਗੇਟ ਬਾਲ ਜਿਹੜੇ ਬਣਾਉਣੇ ਕੰਗਾ ਖੜੀਆਂ ਕਰਦੇ ਤੇ ਹੁਣ ਅੱਜ ਘਰ ਵਾਪਸੀ ਹੋਏ ਸੰਤ ਸੀਚਾ ਜਿੱਦਾਂ ਸੁਣ ਗਿਆ ਕੀ ਕਰਨ ਚੱਲੇ ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ ਹੁਣ ਚੱਲ ਅਸੀਂ ਹੌਲੀ ਹੌਲੀ ਕਾਰ ਕਰਾ ਕੇ ਕਰਜ਼ਾ ਲਾਵਾਂਗੇ ਜਿੱਦਾਂ ਵੀ ਹੈਗਾ ਪਰ ਅਸੀਂ ਗਾਂ ਕਿੰਨੇ ਵੀ ਗਾਂ ਨਾ ਯਾਰ ਤਾਂ ਘਰਾ ਇੱਥੇ ਥੋੜਾ ਕਰ ਲੈਣ ਉਹ ਹੀ ਘਰ ਖਰਾ ਬਾਹਰ ਜਾ ਕੇ ਬੜਾ ਊਕਾ ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ ਤਕਰੀਬਨ ਇਹ 2 ਸਾਲ ਦਾ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ ਕਿਉਂਕਿ ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਾਓ ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਫੜ ਲਿਆ ਇਹਨੂੰ 15 ਦਿਨ ਦੀ ਉੱਥੇ ਕੈਦ ਹੋਈ ਤੇ ਉਹ ਕੈਦ ਤੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲ ਕਪੂਰਥਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਉਹ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉਸੇ ਫਸਿਆ ਹੋਇਆ ਸੀ ਤੇ तकरीबन ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉਧਰ ਲਈ ਇਮੀਗ੍ਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਹ ਸੋ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਉਹ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਟਿਕਟ ਭੇਜੀ ਸੀ ਟਿਕਟ ਦੀ ਵੀ ਡੇਟ ਲੰਘ ਗਈ ਫਿਰ ਉਸੇ ਵਿਚਾਰਾ ਰੋਂਦਾ ਰਿਹਾ ਤੇ ਨਾਂ ਦਾ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉਥੇ ਐ ਸ਼ੋਸ਼ਣ ਹੋਇਆ ਕਿਉਂਕਿ ਕੰਮ ਉਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਤੋ ਇਹਨਾਂ ਮ तकरीबन ਜੇਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਹਾਂ ਇੰਡੀਆ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨੇ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਜਿਹੜਾ ਹੈਗਾ ਦੱਸਦੇ ਇਹਨਾਂ ਦਾ ਪਰਿਵਾਰ ਕੰਬੈਸ਼ੀ ਦਾ ਫੋਨ ਸਾਨੂੰ ਆਇਆ ਕਿ ਤੁਹਾਡਾ ਬੰਦਾ ਪਹੁੰਚ ਗਿਆ ਕਿ ਨਹੀਂ ਸੋ ਉਸ ਨੂੰ ਕਿਹੜੇ ਕੇਸ ਦੇ ਅੰਦਰ ਰਿਹਾ ਕੇਸ ਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਉਹਦੇ دوست ਮਿੱਤਰ ਨੇ ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਫੋਨ ਇਹਦਾ ਸੀਗਾ ਫੋਨ ਇਹਦਾ ਸੀਗਾ ਇਸ ਕਰਕੇ ਉਹਨਾਂ ਨੂੰ 15 ਦਿਨ ਦੀ ਜੇਲ ਹੋਈ ਇਹਨੂੰ ਤੇ ਜੇਲ ਤੋਂ 15 ਦਿਨ ਮਗਰੋਂ ਸੁੱਟ ਗਿਆ ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉਸੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ ਫਿਰ ਇਹ ਉੱਥੇ ਫਸ ਜਾ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ 31 ਅਗਸਤ ਨੂੰ ਜਿਹੜਾ ਸੀ ਇਹਦੇ ਨਾਲ ਇਹਨਾਂ ਨੇ ਸਾਡੇ ਨਾਲ ਇਥੇ ਆਣ ਕੇ ਸੰਪਰਕ ਕੀਤਾ ਤੇ 3 ਸਤੰਬਰ ਨੂੰ ਇਹ ਜਿਹੜਾ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਗਿਆ। ਨਾ ਪਤਾ ਕੀ ਐ ਨਾ ਬਈ ਕਿੱਥੋਂ ਆਸੀ ਹੋਇਆ। ਇਹ ਇਹਦਾ ਨਾਂ ਹੈ ਅਮਰਜੀਤ ਸਿੰਘ ਤੇ ਖੀਵਾ ਪਿੰਡ ਜਲੰਧਰ ਦੇ ਵਿੱਚ ਅਨਕੁਦਰ ਦੇ ਵਿੱਚ ਪੈਂਦਾ। ਅਮਰਜੀਤ ਇਹਦਾ ਨਾਂ ਹੈ।